ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬਾਰਡਰ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਬਾਰਡਰ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ਲੇਡੀਜ਼ ਸਕੀਵੀ, ਲੇਡੀਜ਼ ਬਲਾਊਜ਼। ਇਸ ਸਕੀ ਇਹ ਬਾਰਡਰ ਨੂੰ ਆਪਾਂ ਲੇਡੀਜ਼ ਸਕੀਵੀ ਲਈ ਬੁਣਾਈ ਕਰ ਰਹੇ ਹਾਂ ਜੀ। ਵਾਈਟ ਕਲਰ ਦੇ ਵਿੱਚ ਆਪਾਂ ਇਹ ਬਾਰਡਰ ਬੁਣਾਈ ਕਰ ਰਹੇ ਹਾਂ ਤਿੰਨ ਪਲਾਈ ਪੱਛਮ ਦੇ ਵਿੱਚ। ਇਸ ਬਾਰਡਰ ਨੂੰ ਬੁਣਾਈ ਕਰਨ ਲਈ ਆਪਾਂ ਬਾਨਵੇਂ ਕੁੰਡੇ ਲਏ ਆ ਜੀ। ਬਾਰਡਰ ਬੁਣਾਈ ਕਰਨ ਲਈ ਬਾਨਵੇਂ ਕੁੰਡੇ ਲਏ ਟੋਟਲ, ਔਰ ਗਿਆਰਾਂ ਨੰਬਰ ਸਲਾਈਆਂ ਦੇ ਉੱਪਰ ਇਸ ਬਾਰਡਰ ਨੂੰ ਬੁਣਾਈ ਕਰਨਾ। ਗਿਆਰਾਂ ਨੰਬਰ ਸਲਾਈਆਂ ਲਈਆਂ ਇਸ ਬਾਰਡਰ ਨੂੰ ਬੁਣਾਈ ਕਰਨ ਲਈ। ਸਕੀਵੀ ਆਪਾਂ ਬੁਣਾਈ ਕਰਨੀ ਇਸ ਬਾਰਡਰ ਦੀ। ਇਸ ਬਾਰਡਰ ਨੂੰ ਬੁਣਾਈ ਕਰਨ ਲਈ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕੁੰਡਾ ਉਲਟਾ ਬੁਣਾਈ ਕਰ ਲੈਣਾ ਇਸ ਤਰ੍ਹਾਂ, ਇਸ ਦੇ ਨਾਲ ਵਾਲਾ ਇੱਕ ਕੁੰਡਾ ਉਲਟਾ, ਇਸ ਤੋਂ ਅੱਗੇ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਇਸ ਤਰ੍ਹਾਂ ਬੁਣਾਈ ਕਰਨੇ ਆ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਬੁਣਾਈ ਕਰ ਰਹੇ ਆ। ਦੋ ਸਲਾਈਆਂ ਦੇ ਵਿੱਚ ਹੀ ਬਾਰਡਰ ਬਣ ਕੇ ਤਿਆਰ ਹੋ ਜਾਂਦਾ ਜੀ। ਇੱਕ ਸਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਲਾਈ ਉਲਟੀ ਸਾਈਡ ਤੋਂ ਪੈਂਦੀ ਹੈ। ਇਸ ਬਾਰਡਰ ਨੂੰ ਬੁਣਾਈ ਕਰਨ ਲਈ ਸਿਰਫ ਦੋ ਸਲਾਈਆਂ ਦੇ ਵਿੱਚ ਹੀ ਬਾਰਡਰ ਬੁਣਾਈ ਹੁੰਦਾ ਜਾਂਦਾ। ਇਸ ਤਰ੍ਹਾਂ ਹੀ ਆਪਾਂ ਇਹ ਫਸਟ ਸਲਾਈ ਸਿੱਧੀ ਸਾਈਡ ਤੋਂ ਬੁਣਾਈ ਕਰਦੇ ਜਾਣਾ ਜੀ। ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ, ਦੋ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ। ਚਾਰ ਕੁੰਡਿਆਂ ਦੇ ਵਿੱਚ ਬਾਰਡਰ ਬਣਦਾ ਇਹ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਜੇਕਰ ਤੁਸੀਂ ਦਸ ਨੰਬਰ ਸਲਾਈਆਂ ਤੇ ਬਣਾਉਣਾ ਚਾਹੋ ਤਾਂ ਦਸ ਨੰਬਰ ਤੇ ਬਣਾ ਸਕਦੇ ਹੋ ਜੀ। ਆਪਾਂ ਗਿਆਰਾਂ ਨੰਬਰ ਸਲਾਈਆਂ ਵਰਤੀਆਂ, ਗਿਆਰਾਂ ਨੰਬਰ ਸਲਾਈਆਂ ਤੇ ਵਧੀਆ ਰਹਿੰਦਾ ਬਾਰਡਰ ਬੁਣਾਈ ਕੀਤਾ ਹੋਇਆ। ਇਸ ਤਰ੍ਹਾਂ ਹੀ ਆਪਾਂ ਇਹ ਫਸਟ ਸਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ ਬੁਣਾਈ ਕਰਦੇ ਹੋਏ ਚਾਰ ਕੁੰਡਿਆਂ ਦਾ ਪੈਟਰਨ ਰਿਪੀਟ ਕਰਦੇ ਹੋਏ ਫਸਟ ਸਲਾਈ ਬੁਣਾਈ ਕਰਨੀ ਹੈ। ਪੈਟਰਨ ਚਾਰ ਕੁੰਡਿਆਂ ਦਾ ਹੀ ਰਿਪੀਟ ਕਰਨਾ ਜੀ। ਪਹਿਲਾਂ ਦੋ ਕੁੰਡੇ ਉਲਟੇ ਬੁਣਾਈ ਕਰ ਲੈਣੇ ਆ, ਇਸ ਤੋਂ ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ। ਇਸ ਸਲਾਈ ਦੇ ਵਿੱਚ ਆਪਾਂ ਓਪੋਜ਼ਾਈਟ ਕੁੰਡੇ ਬੁਣਾਈ ਕਰਨੇ ਆ ਜੀ। ਜੋ ਕੁੰਡੇ ਆਪਾਂ ਸਿੱਧੀ ਸਾਈਡ ਦੇ ਵਿੱਚ ਉਲਟੇ ਬੁਣਾਈ ਕੀਤੇ ਸੀ, ਇਹਨਾਂ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਈ ਕਰਨਾ, ਔਰ ਜੋ ਸਿੱਧੀ ਸਾਈਡ ਦੇ ਵਿੱਚ ਆਪਾਂ ਸਿੱਧੇ ਬੁਣਾਈ ਕੀਤੇ ਸੀ, ਇਹਨਾਂ ਕੁੰਡਿਆਂ ਨੂੰ ਉਲਟੇ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਇਹ ਸਾਰੀ ਸਲਾਈ ਬੁਣਾਈ ਕਰਦੇ ਜਾਣਾ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਬੁਣਾਈ ਕਰਦੇ ਹੋਏ।
ਦੂਸਰੀ ਸਿਲਾਈ ਬੁਣਾਈ ਕਰ ਲੈਣੀ ਹੈ। ਦੋ ਹੀ ਸਿਲਾਈਆਂ ਦਾ ਪੈਟਰਨ ਹੈ ਇਹ, ਇੱਕ ਸਿਲਾਈ ਸਿੱਧੀ ਸਾਈਡ ਤੋਂ, ਇੱਕ ਸਿਲਾਈ ਉਲਟੀ ਸਾਈਡ ਤੋਂ। ਇਸ ਤਰ੍ਹਾਂ ਹੀ ਸਾਰਾ ਬਾਰਡਰ ਬੁਣਾਈ ਕਰਕੇ ਆਪਾਂ ਸਾਰੀ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ ਬੁਣਾਈ ਕਰ ਲੈਣੀ। ਚਾਰ ਕੁੰਡਿਆਂ ਦਾ ਪੈਟਰਨ ਰਿਪੀਟ ਕਰਦੇ ਜਾਣਾ ਦੂਸਰੀ ਸਿਲਾਈ ਦੇ ਵਿੱਚ। ਇਸ ਤਰ੍ਹਾਂ ਹੀ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਜਦੋਂ ਆਪਾਂ ਦੋ ਸਿਲਾਈਆਂ ਦਾ ਪੈਟਰਨ ਰਿਪੀਟ ਕਰਦੇ ਜਾਵਾਂਗੇ ਤਾਂ ਜੀ ਆਪਣਾ ਇਹ ਬਾਰਡਰ ਬਣ ਕੇ ਤਿਆਰ ਹੁੰਦਾ ਜਾਊਗਾ। ਇਸ ਬਾਰਡਰ ਦੀ ਲੈਂਥ ਨੂੰ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਜਿੰਨੀ ਵੀ ਲੈਂਥ ਤੁਸੀਂ ਇਸ ਸਕੀਵੀ ਤੇ ਬਾਰਡਰ ਲਈ ਬੁਣਾਈ ਕਰਨਾ ਚਾਹੁੰਦੇ ਹੋ, ਉਨੀ ਲੈਂਥ ਤੁਸੀਂ ਰੱਖ ਸਕਦੇ ਹੋ। ਆਪਣੀਆਂ ਵੀਡੀਓਜ਼ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ, ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।